ਸਤਿਨਾਮ ਵਾਹਿਗੁਰੂ ਵਾਹਿਗੁਰੂ ਸਾਹਿਬ ਜੀਓ। ਸ਼ਲੋਕ ਮਹਾਰਾਜ ਕਹਿੰਦੇ ਨੇ, ਸ਼ਲੋਕ ਦੇ ਵਿੱਚ ਮਹਾਰਾਜ ਫਰਮਾਨ ਕਰਦੇ ਨੇ ਪੰਚਮ ਪਿਤਾ, ਕਰਨ ਕਾਰਨ ਪ੍ਰਭ ਏਕ ਹੈ, ਦੂਸਰ ਨਾਹਿਨ ਕੋਏ। ਕਰਨ ਕਾਰਨ ਪ੍ਰਭ ਏਕ ਹੈ, ਦੂਸਰ ਨਾਹੀ ਕੋਏ। ਨਾਨਕ ਤਿਸ ਬਲਿਹਾਰਣੇ, ਜਲ ਥਲ ਮਹੀਅਲ ਸੋਇ। ਸੋ ਮਹਾਰਾਜ ਫਰਮਾਨ ਕਰਦੇ ਨੇ। ਸੋ ਸਵਾਲ ਜਵਾਬ ਆਪਾਂ ਸਰਵਣ ਕਰੀਏ। ਸਵਾਲ ਕਰਦਾ ਹੈ, ਕੀ ਕਹਿੰਦੇ ਨੇ? ਕਰੀਮ ਸੂਰਾ ਕੀ ਕਹਿੰਦਾ ਹੈ? ਕਰੀਮ ਦੀਨ, ਕਰੀਮ ਦੀਨ ਸੂਰਾ, ਕਰੀਮ ਦੀਨ ਕਹਿੰਦਾ ਹੈ, ਕਹੇ ਕਰੀਮ ਦੀਨ ਨਾਨਕਾ, ਰੂਹਾਂ ਦੀ ਇੱਕ ਤੋ, ਰੂਹਾਂ ਦੀ ਕੀ ਤੋਲ, ਕੇਤਕ ਹਲਕੇ ਰੂਹਨ, ਕੇਤਕ ਭਾਰਾ ਬੋਲ। ਕੇਤਕ ਕਦ ਬਰੀਕ ਹੈ, ਮੋਟਾ ਕੇਤਕ ਹੋਏ। ਕੇਹੀ ਸੂਰਤ ਰੂਹ ਦੀ, ਰੰਗ ਕਨੇਹਾ ਹੋਏ। ਕੌਣ ਕਰੀਮ ਬਣਾਇਂਦਾ, ਜੁੱਸਾ ਗੁਨਾ ਗੁਣ। ਇਹ ਹਕੀਕਤ ਜੋ ਕਹੈ, ਸੋਈ ਵੱਡਾ ਖੂਨ। ਬਹਿੰਦੇ ਕਿਹੜੀ ਜਾਏ ਹੈਨ, ਇਹੀ ਕਰੋ ਬਿਆਨ। ਰੂਹਾਂ ਇੱਕ ਕਾ ਬਹੁਤ ਹੈਨ, ਮੁਸ਼ਕਲ ਕਰੋ ਆਸਾਨ। ਕਹਿੰਦੇ ਮਹਾਰਾਜ, ਇੱਕ ਮੁਸ਼ਕਲ ਹੈ, ਇਹਨੂੰ ਦੂਰ ਕਰੋ।
ਕਿਹੜੀ ਸੂਰਤ ਹੈ ਰੂਹ ਦੀ, ਰੰਗ ਕਨੇਹਾ ਹੋਏ। ਕਹਿੰਦਾ ਉਹ ਕਿੱਦਾਂ ਦਾ ਰੰਗ ਹੈ ਜਿਹਦੇ ਵਿੱਚ ਇਸ ਰੂਹ ਨੂੰ ਚੰਗਾ ਰੰਗਣਾ ਪੈਂਦਾ ਹੈ, ਸਾਨੂੰ ਦੱਸੋ ਇਸ ਬਾਰੇ। ਜਵਾਬ ਕਰਦੇ ਨੇ ਮਹਾਰਾਜ ਸੱਚੇ ਪਾਤਸ਼ਾਹ। ਜਵਾਬ ਨਾਨਕ ਸ਼ਾਹ ਸੂਰਾ, ਨਾਨਕ ਆਖਣ ਰਹਾ ਇਹ, ਸੁਣੀਏ ਕਰੀਮ ਸੁਦਾਤ। ਬਾਦੇ ਦਾ ਕੀ ਤੋਲ ਹੈ, ਆਬੇ ਦੀ ਕੀ ਜਾਤ। ਧਰਤੀ ਦਾ ਕੀ ਮੇਪ ਹੈ, ਆਤਸ਼ ਕਾ ਕਿਆ ਤੋਲ। ਕੇਤਕ ਦੂਰ ਆਕਾਸ਼ ਹੈ, ਕੇਤਕ ਆਖਾਂ ਫੋਲ। ਬਾਦੀ ਸੂਰਤ ਰੂਹ ਦੀ, ਜਿਸ ਦਾ ਰੂਪ ਨ ਰੇਖ। ਆਤਸ਼ ਨੂਰ ਖੁਦਾਏ ਦਾ, ਅਨ ਕਛ ਅੰਤ ਨ ਪਾਰਾ ਮੇਖ। ਨਾਨਕ ਸਾਹਿਬ ਕਹਿੰਦੇ ਨੇ, ਸੁਣੋ ਕਰੀਮ, ਬਾਦੇ ਦਾ ਕਿਆ ਤੋਲਣਾ ਹੈ, ਆਬੇ ਕੀ, ਇਹਦੀ ਕਿਹੜੀ ਜਾਤ ਹੈ? ਆਬੇ ਦੀ ਕੋਈ ਜਾਤ ਨਹੀਂ ਹੈ। ਬਾਦੇ ਦਾ ਕਿਆ ਤੋਲ, ਇਹਦਾ ਕੀ ਤੋਲਣਾ ਹੈ? ਆਬੇ ਦੀ ਕੋਈ ਜਾਤ ਨਹੀਂ ਹੈ। ਧਰਤੀ ਦਾ ਕੀ ਮੇਪ ਹੈ, ਧਰਤੀ ਨੂੰ ਕੋਈ ਨਾਪ ਸਕਦਾ? ਧਰਤੀ ਨੂੰ ਕੋਈ ਨਾਪ ਸਕਦਾ? ਆਤਸ਼ ਕਾ ਕਿਆ ਤੋਲ, ਆਕਾਸ਼ਮਾਨ ਨੂੰ ਕੋਈ, ਆਕਾਸ਼ ਨੂੰ ਕੋਈ ਤੋਲ ਸਕਦਾ? ਕੋਈ ਤੋਲ ਹੈ ਉਹਦਾ? ਕੇਤਿਕ ਦੂਰ, ਕੇਤਿਕ ਦੂਰ ਆਕਾਸ਼ ਹੈ, ਕਿੰਨਾ ਕੁ ਦੂਰ ਆਕਾਸ਼ ਹੈ ਭਈ? ਕੇਤਿਕ ਅੱਖਾਂ ਫੋਲ, ਕਹਿੰਦੇ ਜਿੱਥੇ ਤੱਕ ਸਾਡੀ ਦ੍ਰਿਸ਼ਟੀ ਜਾਂਦੀ ਹੈ ਨਾ, ਉੱਥੇ ਤੱਕ ਸਾਨੂੰ ਇਹ ਆਕਾਸ਼ ਲੱਗਦਾ ਵੀ ਇੱਥੇ ਤੱਕ ਹੀ ਹੈ। ਨਹੀਂ, ਇਹ ਸਾਡੀਆਂ ਅੱਖਾਂ ਦੀ, ਜਿੱਥੇ ਤੱਕ ਸਾਡੀਆਂ ਅੱਖਾਂ ਦੇਖ ਸਕਦੀਆਂ ਹਨ ਉਹਦਾ ਅੰਤ ਨਹੀਂ ਹੈ, ਇਹ ਸਾਡੀਆਂ ਅੱਖਾਂ ਦਾ ਅੰਤ ਹੈ। ਬਸ ਉੱਥੇ ਸਾਨੂੰ ਲੱਗਦਾ ਵੀ ਇਹ ਇੱਥੇ ਤੱਕ ਹੀ ਹੈ ਨੀਲਾ ਆਕਾਸ਼। ਇਸ ਨੂੰ ਬੰਦ ਕਰਕੇ ਦੇਖੋ ਅੱਖਾਂ ਨੂੰ, ਇਹੀ ਕੁਛ ਦੀਦਾ ਹੈ ਜੋ ਸਾਡੀਆਂ ਅੱਖਾਂ ਦੇ ਅੰਤ ਸਮੇਂ ਆਕਾਸ਼ ਦਿਸਦਾ ਹੈ। ਆਖਾਂ ਫੋਲ, ਬਾਦੀ ਸੂਰਤ ਰੂਹ ਦੀ, ਤਿਸ ਦਾ ਰੂਪ ਨਾ ਰੇਖ। ਕਹਿੰਦੀ ਉਹਦਾ ਕੋਈ ਰੂਪ ਰੇਖ ਥੋੜ੍ਹੀ ਹੈ, ਕਿਹੜੀ ਸੂਰਤ ਦੀ ਗੱਲ ਕਰਦਾ ਤੂੰ? ਆਤਸ਼ ਨੂਰ ਖੁਦਾਏ ਦਾ, ਕੁਛ ਅੰਤ ਨਾ ਪਾਰਾ ਮੇਖ। ਕਹਿੰਦਾ ਉਹਦਾ ਕੋਈ, ਉਹਦੇ ਤਾਂ ਸਾਰੇ ਘਟ ਘਟ ਮੈਂ ਸਾਰੇ ਰੂਪ ਉਹਦੇ ਹਨ ਭਾਈ, ਕਿਹੜੇ ਰੂਪ ਦੀ ਗੱਲ ਕਰਦਾ ਹੈ? ਰੱਖਣ ਚਿਰਾਗ ਮਹਿਲ ਵਿੱਚ, ਚਾਨਣ ਸਭ ਹੀ ਜਾਏ, ਰੱਖਣ ਚਿਰਾਗ ਮਹਿਲ ਵਿੱਚ। ਜੇ ਉਹਦੇ ਨਾਮ ਦਾ ਚਾਨਣ ਬੰਦਗੀ ਮਹਿਲਾਂ ਵਿੱਚ ਹੋਵੇ ਨਾ, ਹਾ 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 ਹਾ, ਚਾਨਣ ਹੀ ਹੋ ਜਾਂਦਾ, ਚਾਨਣ ਹੀ ਚਾਨਣ ਹੋ ਜਾਂਦਾ। ਜੇ ਸੌ ਚੰਦਾ ਉਹਦਾ ਪ੍ਰਕਾਸ਼ ਇੰਨਾ ਹੈ, ਕਹਿੰਦੇ ਹਜ਼ਾਰਾਂ ਲੱਖਾਂ ਹੀ ਚੰਦਰਮੇ ਚੜ੍ਹ ਜਾਣ, ਸੂਰਜ ਚੜ੍ਹ ਜਾਣ, ਕਹਿੰਦੇ ਇਹ ਤੇ ਕਹਿੰਦੇ ਇੰਨਾ ਚਾਨਣ, ਇੰਨੀ ਰੌਸ਼ਨੀ ਕਰ ਦੇਣ, ਇਹ ਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ। ਉਸ ਪਰਮਾਤਮਾ ਦਾ ਚਾਨਣ ਦੇ ਬਰਾਬਰ ਕੁਛ ਵੀ ਨਹੀਂ ਹੈ ਨਾ। ਤੇ ਮਹਾਰਾਜ ਕਹਿੰਦੇ ਫਿਰ ਆਖਣ ਅੰਦਰ ਢਿੱਡ ਦੇ, ਫਿਰ ਅੰਦਰ ਦੀ ਗੱਲ ਕਰਦਾ, ਫਿਰ ਆਖਣ ਅੰਦਰ ਟਿੰਡ ਦੇ ਲਏ ਸਭ ਜੋਤ ਛਪਾਏ। ਕਹਿੰਦੇ ਇਹ ਟਿੰਡ ਦੇ ਵਿੱਚ ਜੋਤ ਛੁਪਾ ਕੇ ਰੱਖੀ ਹੋਈ ਹੈ। ਆਬੀ ਖਾਕੀ ਦੋਏ ਮਿਲੇ ਜੁੱਸੇ ਹੋਏ ਅਲੋਏ। ਇਸ ਲਈ ਬੰਦਾ ਬੰਦਗੀ ਕਰਦਾ ਹੈ, ਨਾਮ ਜਪਦਾ ਹੈ। ਜਿੱਦਾਂ ਦੀਵਾ ਤਪਿਆ ਹੈ ਭਾਈ, ਅੱਗ ਨਹੀਂ ਹੈ, ਫਿਰ ਕਿਹਦੀ ਲਾਈਟ ਨਹੀਂ ਹੈ, ਦੀਵਾ ਤੇ ਪਿਆ ਹੈ ਘਰ ਪਰ ਲਾਈਟ ਨਹੀਂ ਹੈ, ਕੀ ਕਰਦੇ ਆ ਭਾਈ ਫਿਰ? ਫਿਰ ਦੀਵੇ ਦੇ ਵਿੱਚ ਤੇਲ ਪਾਈਦਾ, ਦੀਵੇ ਵਿੱਚ ਬੱਤੀ ਪਾਈਦੀ ਹੈ, ਫਿਰ ਉਹਨੂੰ ਅੱਗ ਦੇ ਨਾਲ ਜਲਾਈਦਾ, ਫਿਰ ਰੋਸ਼ਨੀ ਦੇਣ ਲੱਗਦਾ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਇਸੇ ਤਰੀਕੇ ਕਹਿੰਦੇ ਇਸ ਜੋਤ ਨੂੰ ਵੀ, ਜਿਹੜੀ ਟਿੰਡ ਵਿੱਚ ਜੋਤ ਜਲੀ ਪਈ ਹੈ ਨਾ, ਇਹਨੂੰ ਜਲਾ, ਇਹ ਨਾਮ ਦੇ ਨਾਮ ਨਾਲ ਚੱਲਣੀ ਹੈ ਪਿਆਰੀ ਸਾਧ ਸੰਗਤ। ਕਹਿੰਦੇ ਨਾ ਅੰਮ੍ਰਿਤ ਘਟ ਹੀ ਮੈਂ ਭਰਪੂਰ ਹੈ, ਗੁਰਸਿੱਖਾਂ ਸਾਧ ਨਾ। ਕਹਿੰਦੇ ਸਵਾਦ ਨਹੀਂ ਆ ਰਿਹਾ, ਅੰਮ੍ਰਿਤ ਤਾਂ ਵਿੱਚ ਹੀ ਹੈ। ਫਿਰ ਕਹਿੰਦੇ ਹੁਣ ਇੱਕ ਜਿੱਦਾਂ ਘਰ ਵਿੱਚ ਨਲਕਾ ਲਾਇਆ, ਮਸ਼ੀਨ ਵਾਲੇ ਲਾਉਣ ਵਾਲੇ ਨੇ, ਨਲਕੇ ਦੇ ਕਾਰੀਗਰ ਨੇ ਨਲਕਾ ਲਾ ਦਿੱਤਾ, ਹੁਣ ਪਾਣੀ ਤੇ ਆਉਂਦਾ ਨਹੀਂ, ਉਹ ਕਹਿੰਦਾ ਪਾਣੀ ਆ ਗਿਆ, ਪਾਣੀ ਤੇ ਆ ਨਹੀਂ ਰਿਹਾ। ਉਹਨੇ ਜਿੱਥੇ ਮਸ਼ੀਨ ਫਿੱਟ ਕਰ ਦਿੱਤੀ, ਉਹ ਕਹਿੰਦਾ ਇੱਥੇ ਪਾਣੀ ਆ ਗਿਆ ਹੈ, ਮੇਰੀ ਮਿਹਨਤ ਇੱਥੇ ਸਫਲ ਹੈ, ਇੱਥੇ ਪਾਣੀ ਹੈ, ਪਾਣੀ ਨਹੀਂ ਆ ਰਿਹਾ। ਫਿਰ ਉਹ ਸਿਆਣਾ ਮਿਸਤਰੀ ਕੀ ਕਰਦਾ ਹੈ, ਕਹਿੰਦਾ ਲਿਆਓ ਬਾਲਟੀ ਪਾਣੀ ਦੀ ਲਿਆਓ। ਫਿਰ ਉਹ ਪਾਣੀ ਦੀ ਬਾਲਟੀ ਲਿਆਉਂਦੇ ਨੇ, ਵਿੱਚ ਪਾਉਂਦੇ ਹਨ। ਉਹ ਪਾਣੀ ਦੇ ਨਾਲ ਪਾਣੀ ਜਿਸਲੇ ਥੱਲੇ ਜ਼ਮੀਨ ਵਿੱਚ ਅਟੈਚ ਹੁੰਦਾ, ਫਿਰ ਦੋਨੋਂ ਇੱਕ ਮਿੱਕ ਹੁੰਦੇ ਨੇ। ਤੇ ਫਿਰ ਉਹ ਕਹਿੰਦਾ ਹੁਣ ਗੇੜੋ, ਫਿਰ ਪਾਣੀ ਆ ਰਿਹਾ। ਫਿਰ ਕੀ ਹੈ, ਸਾਰੀ ਜ਼ਿੰਦਗੀ ਉਸ ਪਾਣੀ ਦਾ, ਉਸ ਜਲ ਦਾ ਆਨੰਦ ਮਾਣਦਾ। ਇਸੇ ਤਰੀਕੇ ਅੰਮ੍ਰਿਤ ਘਟ ਹੀ ਮੈਂ ਭਰਪੂਰ ਹੈ।
ਕਹਿੰਦੇ ਇਹਦੇ ਤੇ ਅੰਮ੍ਰਿਤ ਹੈਗਾ, ਪਰ ਉਹ ਉਜਾਗਰ ਕਿਉਂ ਨਹੀਂ ਹੋ ਰਿਹਾ? ਦੀਵਾ ਤੇ ਅੰਦਰ ਹੈ, ਜਲਦਾ ਕਿਉਂ ਨਹੀਂ ਹੈ? ਪਾਣੀ ਤਾਂ ਅੰਦਰ ਹੈ, ਘਟ 'ਚ ਅੰਮ੍ਰਿਤ ਹੈ, ਪਰ ਉਹ ਆਂਦਾ ਕਿਉਂ ਨਹੀਂ ਹੈ? ਸਵਾਦ ਕਿਉਂ ਨਹੀਂ ਆ ਰਿਹਾ ਉਹਦਾ? ਤੇ ਮਹਾਰਾਜ ਕਹਿੰਦੇ ਭਾਈ ਅੰਮ੍ਰਿਤ ਛਕ, ਅੰਮ੍ਰਿਤ ਦੇ ਉੱਤੇ ਅੰਮ੍ਰਿਤ ਤੇਰੇ ਹਿਰਦੇ 'ਚ ਹੈ, ਲੇਕਿਨ ਉਹਦੇ ਤੇ ਅੰਮ੍ਰਿਤ ਪਾ ਤਾਂ ਸਹੀ, ਫੇਰ ਹੀ ਆਊਗਾ ਬਾਹਰ। ਇਸੇ ਤਰੀਕੇ ਪਿਆਰੀ ਸਾਜਨ, ਅੰਮ੍ਰਿਤ ਪੀਓ ਸਦਾ ਰਹੋ ਹਰ ਰੰਗ। ਅੰਮ੍ਰਿਤ ਨਾਮ ਨਿਧਾਨ ਹੈ, ਮਿਲ ਪੀਵੋ ਭਾਈ। ਇਹ ਪੀਣਾ ਹੀ ਪੈਣਾ ਹੈ। ਅੱਜ ਪੀ ਲਓ, ਅੱਜ ਨਹੀਂ ਪੀਓਗੇ ਚੁਰਾਸੀ ਲੱਖ ਜੋਨੀ ਭੁਗਤ ਕੇ ਆਉਂਗੇ, ਫਿਰ ਪੀਓਗੇ। ਪੀਣਾ ਹੀ ਪੈਣਾ ਹੈ। ਚੱਲ ਕੰਮ ਕੰਮ ਪੀ ਕੇ ਹੀ ਚੱਲਣਾ, ਨਹੀਂ ਤੇ ਫਿਰ ਆਉਣਾ ਜਾਣਾ ਸੰਸਾਰ 'ਚ ਬਣਿਆ। ਨਰਕ ਕੁੰਡ ਪਿਆ ਹੈ, ਮਾਤਾ ਦਾ ਗਰਭ, ਕਹਿੰਦੇ ਨੇ ਸਭ ਤੋਂ ਵੱਡਾ ਨਰਕ ਗਰਭ ਹੈ। ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਮਾਤਾ ਦਾ ਗਰਭ, ਚਾਹੇ ਉਹ ਪਸ਼ੂ ਦਾ ਗਰਭ ਹੈ, ਚਾਹੇ ਉਹ ਕੋਈ ਵੀ ਗਰਭ ਹੈ ਭਾਈ। ਅੰਡਜ ਜੇਰਜ ਸੇਤਜ ਕੀਨੀ, ਉਤਭੁਜ ਖਾਨ ਬਹੁ ਰਚ ਦੀਨੀ। ਕਹੋ ਫੂਲ ਰਾਜਾ ਹਮੇ ਬੈਠਾ, ਕਹੋ ਸਿਮਟ ਭਇਓ ਸ਼ੰਕਰ ਇਕੈਠਾ। ਸੋ ਪਿਆਰੀ ਸਾਧ ਸੰਗਤ, ਲੈਣਾ ਪੈਣਾ। ਮਹਾਰਾਜ ਕਹਿੰਦੇ ਹਿਕਮਤ ਲੱਖ ਕਰੀਮ ਮਾਲਾ, ਸਾਹਿਬ ਤੁਲ ਨਾ ਕੋਏ। ਵੱਡਾ ਹੱਕੀ ਖੁਦਾਈ ਹੈ, ਰਚੇ ਚੁਰਾਸੀ ਅੰਗ। ਕਹਿੰਦੇ ਉਹ ਬਹੁਤ ਵੱਡਾ ਹੈ, ਸਾਰੀਆਂ ਚੁਰਾਸੀ ਲੱਖ ਜੂਨੀਆਂ ਨੂੰ ਬਣਾਈਆਂ ਹੋਣੀਆਂ, ਵਿੱਚੋਂ ਕਿਸੇ ਕਿਸੇ ਨੂੰ ਕੱਢ ਲੈਂਦਾ ਹੈ। ਬਹੁਤ ਇਹ ਉਹਦਾ ਖੇਲ ਹੈ ਭਾਈ, ਆਵਣ ਜਾਣਾ ਬਣਿਆ ਹੋਇਆ ਹੈ। ਪਸ਼ੂ ਨਹੀਂ ਹੋਣਗੇ, ਪਸ਼ੂਆਂ ਦੇ ਜਿਹੜੇ ਕੰਮ ਉਹ ਕੌਣ ਕਰੇਗਾ? ਬਨਸਪਤੀ ਨਹੀਂ ਹੋਏਗੀ, ਫਲ ਫਰੂਟ ਨਹੀਂ ਹੋਏਗਾ, ਇਹ ਵੀ ਜੂਨਾਂ ਹੈ। ਫਿਰ ਇਹ ਦੁਨੀਆ ਕਿੱਥੋਂ ਚੱਲੇਗੀ? ਇਸੇ ਤਰੀਕੇ ਕਹਿੰਦੇ ਫਿਰ ਲੱਖ ਚੁਰਾਸੀ ਪਈ ਹੈ ਭਾਈ, ਭਟਕਦਾ ਰਹੀਂ। ਇਕਸੇ ਇਕਸੇ ਅੰਗ ਵਿੱਚ ਗੁਨਾ ਗੁਨੀ ਰੰਗ, ਭਇਆ ਪੁਲਾੜ ਆਕਾਸ਼ ਤੇ ਕਰੇ ਆਵਾਜ਼ਾਂ ਰੂਹ। ਇਸ ਦੇਹੀ ਕੋ ਸਿਮਰੇ ਦੇਵ, ਆਵਾਜ਼ਾਂ ਮਾਰ ਰਹੇ ਨੇ ਜੰਗਲਾਂ ਦੇ ਵਿੱਚ, ਭਟਕ ਰਹੇ ਨੇ। ਇਸ ਦੇਹੀ ਕੋ ਸਿਮਰੇ ਦੇਵ, ਤੁਹਾਨੂੰ ਦੇਖਦੇ ਨੇ ਭਾਈ ਦੇਖੋ ਇਹਨਾਂ ਨੂੰ ਮੌਕਾ ਮਿਲ ਗਿਆ, ਇਹਨਾਂ ਨੂੰ ਜੋਨੀ ਮਿਲ ਗਈ ਹੈ, ਉਹਨਾਂ ਨੂੰ ਜੋਨੀ ਨਹੀਂ ਮਿਲਦੀ। ਦੇਵਤੇ ਭਟਕਦੇ ਫਿਰਦੇ ਨੇ।
ਅਕਾ ਬੇਨਤੀਆਂ ਕਰਦੇ ਨੇ ਗੁਰੂ ਚਰਨਾਂ ਆਕਾਸ਼ ਅਕਾਲ ਪੁਰਖ ਦੇ, ਮਹਾਰਾਜ ਸਾਨੂੰ ਵੀ ਇਸ ਦੇਹੀ ਦੇ, ਇਸ ਦੇਹੀ ਕੋ ਸਿਮਰੇ ਦੇਵ। ਕਹਿੰਦੇ ਫਿਰ ਇਹ ਕਿੱਦਾਂ ਮਿਲੀ? ਕਹਿੰਦੇ ਇਹ ਦੇਹੀ ਹਰ ਭਜ ਕੀ ਸੇਵ, ਇਹ ਉਹਦੀ ਭਜਨ ਬੰਦਗੀ ਕਰਨ ਦੇ ਨਾਲ ਮਿਲੀ ਹੈ। ਕਹਿੰਦੇ ਹੁਣ ਕੀ ਜੇ ਮਿਲ ਗਈ ਤਾਂ ਹੁਣ ਕਰਨਾ ਕੀ ਹੈ? ਭਜੋ ਗੋਬਿੰਦ ਭੂਲ ਮਤ ਜਾਓ, ਮਾਨਸ ਜਨਮ ਕਾ ਏਹੀ ਲਾਹੋ। ਕਹਿੰਦੇ ਜਪ ਲਾ ਭਾਈ, ਮੌਕਾ ਮਿਲਿਆ। ਕਾਇਮ ਕੁਦਰਤ ਰੱਬ ਦੀ ਮਿਲ ਰੂਹ ਪੁਕਾਰੇ ਰੂਹ, ਲੱਖ ਚੁਰਾਸੀ ਤੁਖਮ ਹੈ ਤੁਖਮਾ ਅੰਤ ਨ ਕੋਇ। ਇਕ ਸੈ ਇਕ ਸੈ ਤੁਖਮ ਵਿੱਚ ਭਈ ਚੁਰਾਸੀ ਲੋਏ। ਆਵਣ ਗਿਣਤੀ ਆਵਣ ਅਗਣਤੀ ਰੂਹੜੇ ਜਾਵਣ ਅੰਤ ਨ ਹੋਏ। ਇਕ ਦੂਰ ਹੋ ਲੱਖ ਹੋ ਲੱਖੋ ਲੱਖ ਅਲੋਏ, ਕੀ ਪੈਮਾਨਾ ਰੂਹ ਦਾ ਕੀ ਤਿਕ ਕਹਾਂ ਬਿਥਾਰੇ। ਪਸਰਿਆ ਜਿਮੀ ਆਸਮਾਨ ਵਿੱਚ ਰਹਿਆ ਸੋ ਚਾਨਣ ਧਾਰ। ਇੱਕੋ ਰੂਹ ਨਾ ਕਿਸੇ ਦਾ ਲੱਖ ਚੁਰਾਸੀ ਬੰਦ। ਫਿਰ ਲੱਖ ਚੁਰਾਸੀ ਇੱਕ ਹੋਏ ਲੇਖੇ ਬਹੁ ਬਿਧ ਛੰਦ। ਆਪੇ ਮਾਰੇ ਕਰੇ ਆਪ ਕੁਦਰਤ ਚਲਤ ਦਿਖਾਏ। ਪਰਦੇ ਡਾਰੇ ਭਰਮ ਕੇ ਦਿੱਤਿਓਸ ਸਭ ਭੁਲਾਏ। ਨਰ ਨਾਰੀ ਦੋਇ ਸਿਰਜ ਕਰ ਖਾਣੀ ਬਾਣ ਉਪਾਏ। ਕਹਿੰਦੇ ਨਰ ਨਾਰੀ ਦੋਨੋਂ ਪੈਦਾ ਕੀਤੇ, ਫਿਰ ਇਹਨੂੰ ਧੰਦਿਆਂ ਵਿੱਚ ਫਸਾਤਾ, ਧੰਦਿਆਂ 'ਚ ਲਾਤਾ। ਜਿਹੜੇ ਤੇ ਇਹਨਾਂ ਧੰਦਿਆਂ ਵਿੱਚ ਰਹਿੰਦੇ ਹੋਏ ਨਾਮ ਜਪ ਗਏ, ਬੰਦਗੀ ਕਰ ਗਏ, ਉਹ ਪਰਮੇਸ਼ਰ ਨਾਲ ਮਿਲ ਗਏ, ਨਹੀਂ ਤੇ ਫਿਰ ਇਹ ਫਸ ਗਏ, ਜੋ ਤਿੱਤੀ ਜਾਲ ਵਿੱਚ ਫਸ ਗਏ ਭਾਈ। ਹੁਣ ਕੋਈ ਆਪਣੀ ਧੀਆਂ ਨਾਲ ਹੀ ਬੜਾ ਪਿਆਰ ਕਰਦਾ, ਪੁੱਤਰਾਂ ਨਾਲ ਹੀ ਬੜਾ ਪਿਆਰ ਕਰਦਾ ਹੈ, ਕਈਆਂ ਨੂੰ ਆਪਣੇ ਪੈਸੇ ਨਾਲ ਹੀ ਬੜਾ ਪਿਆਰ ਹੈ, ਘਰਾਂ ਨਾਲ ਹੀ ਬੜਾ ਪਿਆਰ, ਫਸ ਗਏ। ਜੋਏ ਨ ਜਾਤੀ ਬੁਝਸੀ ਆਪੇ ਆਪ ਖੁਦਾਏ। ਜਿਹੜੇ ਜਾਤੀਆਂ ਨੂੰ ਲੈ ਕੇ ਕੋਈ ਕਹਿੰਦਾ ਮੈਂ ਜੱਟ ਹਾਂ, ਕੋਈ ਕਹਿੰਦਾ ਮੈਂ ਕੁਛ ਹਾਂ, ਕੋਈ ਕੁਛ, ਆਪਣੇ ਆਪ ਨੂੰ ਵੱਡਾ ਦੱਸੀ ਜਾਂਦੇ ਨੇ।
ਕਹਿੰਦੇ ਉਹਨਾਂ ਤੋਂ ਫਿਰ ਆਪੇ ਮਹਾਰਾਜ ਨੇ ਪੁੱਛ ਲੈਣਾ, ਚਿੰਤਾ ਕਿਉਂ ਕਰਦੇ ਹੋ? ਸੋ ਜੋ ਨ ਜਾਤੀ ਬੁਝਸੀ ਆਪੇ ਆਪ ਖੁਦਾਏ, ਆਪੇ ਸਮਝ ਲੇਗਾ ਬਈ। ਇਹ ਕਹਿੰਦਾ ਮੈਂ ਵੱਡਾ, ਉਹ ਕਹਿੰਦਾ ਮੈਂ ਵੱਡਾ, ਕਹਿੰਦਾ ਫਿਰ ਬੈਠਾ ਹੈ ਉੱਪਰ, ਸਮ ਸਮਝ ਲਏਗਾ, ਚਿੰਤਾ ਨਾ ਕਰੋ। ਇੱਥੇ ਹੀ ਤੁਸੀਂ ਰੌਲਾ ਪਾ ਸਕਦੇ ਹੋ, ਉੱਥੇ ਕਿਸੇ ਨੇ ਸੁਣਨੀ ਨਹੀਂ ਹੈ। ਸੋ ਇੱਥੇ ਹੀ ਖਿਮਾ ਦੇ ਜਾਚਕ ਹਾਂ ਪਿਆਰੀ ਸਾਧ ਸੰਗਤ। ਆਪ ਜੀ ਵੱਡਿਆਂ ਭਾਗਾਂ ਵਾਲੇ ਹੋ। ਸਤਿਗੁਰੂ ਦੀ ਪਾਵਨ ਪਵਿੱਤਰ ਜਨਮ ਸਾਖੀ ਮਹਾਰਾਜ ਜੀ ਦੇ ਅਨੰਨ ਸੇਵਕ ਬਾਬਾ ਬਾਲਾ ਜੀ ਦੁਆਰਾ ਲਿਖਾਈ ਗਈ, ਜੋ ਬੜੇ ਬੈਰਾਗ ਵਿੱਚ ਆ ਕੇ ਮਹਾਰਾਜ ਜੀ ਨੇ, ਗੁਰੂ ਅੰਗਦ ਦੇਵ ਮਹਾਰਾਜ ਨੇ ਪੁੱਛਿਆ, ਭਾਈ ਕੌਣ ਹੈ ਜੋ ਸਾਨੂੰ ਸਾਡੇ ਮਹਾਰਾਜ ਦੀਆਂ ਕਹਾਣੀਆਂ ਬਾਣੀਆਂ, ਕਿੱਥੇ ਕਿੱਥੇ ਗਏ, ਕਿਹਨੂੰ ਕਿਹਨੂੰ ਮਿਲੇ, ਕਿਹਨੂੰ ਕਿਹਨੂੰ ਤਾਰਿਆ, ਸਾਨੂੰ ਦੱਸੇ। ਤੇ ਫਿਰ ਸੰਗਤਾਂ ਨੇ ਕਿਹਾ, ਬਾਬਾ ਬਾਲਾ ਜੀ ਹਮੇਸ਼ਾ ਸਤਿਗੁਰਾਂ ਦੇ ਨਾਲ ਰਹਿੰਦੇ ਸਨ। ਸੋ ਬਾਬਾ ਜੀ ਨੂੰ ਬੁਲਾ ਕੇ ਮਹਾਰਾਜ ਜੀ ਨੇ ਆਪਣਾ ਕੋਲੋਂ ਸਾਰੀ ਬਾ ਸਾਰੀ ਸਾਖੀ ਸਰਵਣ ਕੀਤੀ, ਜੋ ਦਾਸ ਆਪ ਜੀ ਨੂੰ ਸੁਣਾ ਰਹੇ ਹਨ। ਬੜੇ ਪਿਆਰ ਸਤਿਕਾਰ ਨਾਲ ਪਿਆਰੇ ਸੁਣਿਆ ਕਰੋ। ਸਾਡਾ ਵੀ ਜਨਮ ਸਫਲਾ ਹੋ ਜਾਵੇ, ਤੁਹਾਡਾ ਵੀ ਹੋ ਜਾਏ। ਆਓ ਲਾਈਕ ਤੇ ਸ਼ੇਅਰ ਜ਼ਰੂਰ ਕਰੋ, ਜ਼ਰੂਰ ਕਰ ਦਿਆ ਕਰੋ ਪਿਆਰਿਓ। ਕੋਈ ਪੈਸਾ ਨਹੀਂ ਲੱਗਦਾ, ਕੋਈ ਮੁੱਲ ਨਹੀਂ ਲੱਗਦਾ। ਅੰਗੂਠੇ ਦਾ ਨਿਸ਼ਾਨ ਹੈ, ਅੰਗੂਠੇ ਤੇ ਲਾ ਦਿਓ। ਘੰਟੀ ਵੱਜੀ, ਘੰਟੀ ਤੇ ਲਾ ਦਿਓ, ਸਾਰੀ ਦੁਨੀਆ ਨੂੰ ਸੁਣਾ ਦਿਓ। ਲਾਈਕ ਸ਼ੇਅਰ ਕਰਕੇ ਪਿਆਰੀ ਸਾਧ ਸੰਗਤ, ਇੱਕ ਅਹਿਸਾਨ ਆਪ ਜੀ ਨੇ ਕਰਨਾ ਹੈ, ਸੋ ਜ਼ਰੂਰ ਕਰਿਓ। ਇੱਥੇ ਕੰਜੂਸੀ ਨਾ ਕਰਿਓ। ਕੋਈ ਪੈਸਾ ਥੋੜ੍ਹੀ ਲੱਗਦਾ ਕੋਈ, ਅਸੀਂ ਕੁਛ ਪੈਸਾ ਥੋੜ੍ਹੀ ਮੰਗ ਰਹੇ ਹਾਂ, ਆਪ ਜੀ ਦਾ ਪਿਆਰ ਮੰਗ ਰਹੇ ਹਾਂ। ਦਿਓ, ਰੱਜ ਰੱਜ ਕੇ ਦਿਓ ਭਾਈ। ਸੋ ਪਿਆਰ ਵੰਡਣ ਦੇ ਵਿੱਚ ਕੀ ਹੈ? ਕਹਿੰਦੇ ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਆਪ ਜੀ ਵੀ ਪਿਆਰ ਕਰੋ, ਅਸੀਂ ਵੀ ਆਪ ਜੀ ਨਾਲ ਕਰਦੇ ਹਾਂ, ਇੱਦਾਂ ਹੀ ਪਰਮਾਤਮਾ ਮਿਲ ਜਾਣਾ। ਪਿਆਰੇ ਸਾਧ ਸੰਗਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।